ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਆ ਜਿਹੜੀ ਆਫਤ ਆਈ ਆ ਪਾਣੀ ਦੀ ਪੰ- ਸਾਰੇ ਪੰਜਾਬ ਦੇ ਵਿੱਚ, ਉਹਦੇ ਵਿੱਚ ਜਿੱਦਾਂ ਪੰਜਾਬੀਆਂ ਨੇ ਪੰਜਾਬੀਆਂ ਦੀ ਸੇਵਾ ਕੀਤੀ ਹੈ, ਉਹਦੇ ਵਿੱਚ ਹਰਿਆਣੇ ਦੇ ਟਿਕਰੀ ਗਾਂਵ ਤੋਂ, ਜਿਹੜਾ ਕਰਨਾਲ ਤੋਂ ਵੱਡੀ ਪੱਧਰ ਤੇ ਜਿਹੜੀ ਸੰਗਤ ਆ ਕੇ ਬਹੁਤ ਸਾਰਾ ਰਾਸ਼ਨ, ਜਿਹੜਾ ਸੁੱਕਾ ਰਾਸ਼ਨ, ਜਿਹਦੇ ਵਿੱਚ ਖੰਡ, ਆਟਾ, ਦਾਲਾਂ, ਦਵਾਈਆਂ, ਫਿਰ ਉਹ ਮਸਾਲੇ ਵਗੈਰਾ, ਚਾਵਲ ਵੀ ਲਿਆਂਦੇ ਆ ਇਹਨਾਂ ਨੇ। ਬਹੁਤ ਸਾਰਾ ਰਾਸ਼ਨ ਲੈ ਕੇ ਆਏ ਆ। ਉਹਦੇ ਵਿੱਚ ਇਹ ਆ ਕਿ ਇਹ ਵੀ ਚਾਹੁੰਦੇ ਆ ਵੀ ਚਲੋ ਜੇ ਜਿੰਨੇ ਜੋਗੇ ਅਸੀਂ ਹੈਗੇ, ਇਹਨਾਂ ਨੇ ਇਕੱਤਰ ਕਰਕੇ, ਇਹਨਾਂ ਦੀ ਸੰਸਥਾ ਨੇ ਜੋ ਵੀ ਇਹਨਾਂ ਦਾ ਇਕੱਠਾ ਕਰਕੇ ਕਾਫੀ ਦਿਨਾਂ ਦੇ ਚੱਲੇ ਉੱਥੋਂ ਕਿ ਅੱਜ ਇਹ ਰਾਸ਼ਨ ਲੈ ਕੇ ਬਾਰਡਰ ਤੇ ਆਏ। ਜਿੱਥੇ ਇਹ ਸੇਵਾ ਕਰਨ ਵਾਸਤੇ ਆਏ ਆ, ਉੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਦਾ ਦਿਲੋਂ ਧੰਨਵਾਦ ਕਰੀਏ, ਇਹਨਾਂ ਦੀ ਜਿੰਨੀ ਵੀ ਰੱਜ ਕੇ ਸ਼ਲਾਘਾ ਕਰੀਏ ਉਹ ਥੋੜੀ ਆ। ਤੇ ਇੱਕ ਪੰਜਾਬੀਆਂ ਨੂੰ ਹੋਰ ਬੇਨਤੀ ਹੈ, ਖਾਸ ਕਰਕੇ ਇਹ ਜਿਹੜਾ ਬਾਰਡਰ ਦੇ ਉੱਤੇ ਫਲੱਡ ਅਫੈਕਟਡ ਜਿਹੜੇ ਪਿੰਡ ਨੇ, ਉਹ ਸਾਰੀ ਸੰਗਤ ਅੱਗੇ, ਪੰਜਾਬੀਓ ਬੇਇੱਜ਼ਤੀ ਨਾ ਕਰਾਓ। ਘਰ ਘਰ ਤੁਹਾਡੀ ਜਿਹੜੀ ਸੇਵਾ ਪਹੁੰਚ ਜਾਣੀ ਹੈ ਨਾ, ਇੱਕ ਦੋ ਦਿਨਾਂ ਤੱਕ ਸਾਰੀ ਸੇਵਾ ਡੋਰ ਟੂ ਡੋਰ ਘਰਾਂ ਦੇ ਵਿੱਚ ਪਹੁੰਚੇਗੀ। ਤੁਸੀਂ ਜਿਹੜੀ ਖੋਹ ਮਾਈ ਕਰ ਰਹੇ ਹੋ ਸੜਕਾਂ ਦੇ ਉੱਤੇ ਜਾਂ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ ਜਿੱਥੇ, ਉਹਦੇ ਨਾਲ ਸਾਡੀ ਵੀ ਬੇਇੱਜ਼ਤੀ ਹੁੰਦੀ ਆ, ਪੰਜਾਬੀਆਂ ਦੀ ਵੀ ਬੇਇੱਜ਼ਤੀ ਆ। ਇਸ ਕਰਕੇ ਜੇ ਸੇਵਾ ਲੈ ਕੇ ਆਏ ਨੇ ਤੇ ਇਹਨਾਂ ਕੋਲ ਸੇਵਾ ਮ- ਆਦਰ ਸਤਿਕਾਰ ਦੇ ਨਾਲ ਪ੍ਰਾਪਤ ਕਰੋ, ਇਹਨਾਂ ਨੂੰ ਮਾ- ਇਹਨਾਂ ਦਾ ਮਾਨ ਸਨਮਾਨ ਕਰੋ। ਇਹਨਾਂ ਦੀ ਸਾਡੇ ਨਗਰ ਆਲੇ ਚੱਕ ਜ਼ਿਲ੍ਹਾ ਗੁਰਦਾਸਪੁਰ ਦੀ ਸੰਗਤ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੀ ਹੈ। ਇਹਨਾਂ ਦੀ ਇੱਕ ਇੱਕ ਚੀਜ਼ ਜਿਹੜੀ ਇੱਥੇ ਆਈ ਆ, ਇਹ ਇੱਕ ਦੋ ਦਿਨਾਂ ਜਦੋਂ ਇਹ ਪਾਣੀ ਦਾ ਸਹੀ ਹੋ ਜਾਂਦਾ, ਆਇਡੈਂਟੀਫਿਕੇਸ਼ਨ ਕਰਕੇ ਕਿੰਨਾ ਘਰਾਂ ਦੇ ਵਿੱਚ, ਗਰੀਬ ਘਰਾਂ ਦੇ ਵਿੱਚ ਇਹ ਜਿਹੜੀ ਰਾਹਤ ਆ, ਇਹ ਜਿਹੜੀ ਪਹੁੰਚਾ ਦਿੱਤੀ ਜਾਵੇ, ਤਾਂ ਜੋ ਜਿਸ ਮਕਸਦ ਲਈ ਇਹਨਾਂ ਭਰਾਵਾਂ ਨੇ ਸੇਵਾ ਭੇਜੀ ਆ ਉਹ ਉਹਨਾਂ ਤੱਕ ਪਹੁੰਚਦੀ ਹੋਵੇ। ਜਿਹੜੀ ਉੱਥੇ ਦੀ ਗੱਲ ਹੈ, ਜਿਹੜੇ ਸੜਕਾਂ ਤੇ ਉਹ ਉਹ ਢੋਈ ਜਾਂਦੇ ਆ, ਬਾਅਦ ਚ ਵੇਚੀ ਜਾਂਦੇ ਆ, ਉਹ ਮਾੜਾ ਹੈ। ਹੁਣ ਇਹ ਆ ਕਿ ਇਹਨਾਂ ਦਾ ਹੀ ਧੰਨਵਾਦ ਵੀ ਕਰਦੇ ਆ, ਸ਼ੁਕਰਾਨਾ ਵੀ ਕਰਦੇ ਆ ਵੀ ਭਾਈ ਏਡੀ ਦੂਰੋਂ ਆਏ ਆ, ਤੇ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰੀਏ ਥੋੜਾ ਹੈ। ਤੇ ਬਾਰਡਰ ਤੇ ਜਿਹੜਾ ਨੁਕਸਾਨ ਹੋਇਆ, ਕਈ ਸਾਲ ਪਿੱਛੇ ਚਲੇ ਗਏ ਸਾਡੇ ਉਹ ਪੰਜਾਬੀ ਪਰਿਵਾਰ ਜਿਨ੍ਹਾਂ ਦਾ ਇਹ ਨੁਕਸਾਨ ਹੋਇਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਦੀ ਸੇਵਾ ਕਰੀਏ ਜਿੰਨਾ ਉਹਨਾਂ ਦਾ ਹੋ ਸਕੇ। ਉਹਨਾਂ ਦੇ ਘਰ ਨਹੀਂ ਰਹੇ, ਫਸਲਾਂ ਨਹੀਂ ਰਹੀਆਂ, ਡੰਗਰ ਨਹੀਂ ਰਹੇ, ਪੈਲੀਆਂ ਦਾ ਨੁਕਸਾਨ ਹੋ ਗਿਆ, ਘਰਾਂ ਦੇ ਵਿੱਚ ਉਹ ਰੇਬ ਚਿੱਕੜ ਜਿਹੜਾ ਉਹ ਫਸ ਗਿਆ। ਜਿੰਨੀ ਸੇਵਾ ਕਰ ਸਕਦੇ ਥੋੜੀ ਹੈ, ਤੇ ਜਿਹੜੇ ਸੇਵਾ ਪ੍ਰਾਪਤ ਕਰਦੇ ਆ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਦਿਓ, ਨਾ ਕਿ ਆਪਣੇ ਘਰ ਭਰੋ। ਇਹ ਬੇਨਤੀ ਹੈ ਸਾਰੇ ਨੂੰ ਹੱਥ ਜੋੜ ਕੇ, ਜਿੱਥੇ ਆਪਾਂ ਕਰ ਰਹੇ ਆ, ਪ੍ਰਸ਼ਾਸਨ ਕਰਦਾ ਹੈ, ਇਹ ਵੀ ਹਰਿਆਣੇ ਤੋਂ ਸਾਡੇ ਭਰਾ ਆਏ ਨੇ ਸੇਵਾ ਕਰਨ ਵਾਸਤੇ। ਬਹੁਤ ਸਾਰਾ ਰਾਸ਼ਨ ਇੱਧਰ ਜਿਹੜਾ ਇਹਨਾਂ ਨੇ ਇੱਥੇ ਬਾਰਡਰ ਤੇ ਜਾਣ ਵਾਸਤੇ ਭੇਜਿਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਤੁਹਾਨੂੰ ਥੋੜਾ ਬਹੁਤਾ ਇਹ ਵੀ ਦੱਸਣਗੇ। ਕਰੋ ਜੀ, ਬੋਲੋ ਇੱਕ ਜਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जैसा कि अभी कुछ दिन पहले हमारे यहाँ पूरे मतलब भारत में पता लगा कि यहाँ पे विपदा ही है, बाढ़ के कारण बहुत से दस बारह जिलों में बहुत ज़्यादा नुकसान हुआ है। तो हरियाणा वासी और भी जो भी नज़दीक जो भी राज्य लगते हैं, वहाँ से सभी ने अपने अपने सहयोग दिया है। तो हमारा भी, हमारी तरफ से, गांव टेकरी की तरफ से हमारे भाई जी निहाल जी, अंजेश जी, सुधीर जी और हमारे नफे सिंह जी, लीला राम जी, भाई विजय जी, भाई रमेश जी, भाई सुमित चौहान जी, ये हमारे साथ मेरी टीम यहाँ पे भाई बॉबी जी और फौजी साहब भी हमारे हमें हमारे साथ सहयोग किया ये भी। तो यहाँ पे आए, हमने बहुत अच्छा लगा, आप सबसे मिले और जगह जगह पे हमने राशन अपने हाथ से भी दिया। और यहाँ पे एक बड़ा अच्छा लगा, संस्था चलाई जा रही है जो आने जाने वालों के लिए, उनके लिए भोजन का भी प्रबंध कर रही है और घर घर जाके भी भोजन खाना पहुंचा रही है, राशन पहुंचा रही है। तो मैं बहुत बहुत शुभकामनाएं और धन्यवाद करता हूँ।
ਫੌਜੀ ਵੀ ਇਧਰ।
और यहाँ पे फौजी, जो हमारे फौजी भाई है, वो भी यहाँ पे इनके साथ खड़े हैं, वो भी सहायता कर रहे हैं और उनका भी मैं धन्यवाद करता हूँ।
ਵਧੀਆ ਆਣਾ ਇੱਕ ਵਾਰ ਸਾਰੇ ਜਣੇ।
ਚੱਲ ਕੋਈ ਨਹੀਂ, ਲੈ ਲਓ, ਲੈ ਲਓ, ਹੁਣ ਪਤਾ ਲੱਗੇਗਾ। ਬੋਲਦੇ ਮੈਂ ਬੋਲ ਦਿੰਦਾ। ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਆਪਾਂ ਸਾਰਿਆਂ ਨੂੰ ਦੱਸਿਆ ਕਿ ਜਿਹੜੇ ਸਾਡੇ ਫੌਜੀ ਭਾਈ, ਉਹ ਹਰਿਆਣੇ ਤੋਂ ਵੀ ਬਹੁਤ ਸਾਰੇ ਨੇ, इधर रहते हैं कैंप में। वो जब पानी का पानी ज्यादा आ जाता है, वो हमारी सहायता करते हैं, किश्ती लेके जाते हैं अ, अ, अपनी गाड़ी से। ते वो दरियाओं के पार ਜਿਹੜੇ गांव हैं, उनसे जो राशन जाता है, ये लेके जाते हैं। ये इस करके इनका भी धन्यवाद है। ਸਾਨੂੰ ਖੁਸ਼ੀ ਆ ਕਿ हमारे गांव में ਫੌਜੀ ਵੀ ਜਿਹੜੇ ਉਹ ਫੌਜੀ ਭਾਈ ਜਿਹੜੇ ਠਹਿਰੇ ਹੋਏ ਆ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।